ਜਪੋ ਜੀ ਸਤਨਾਮ ਸਤਨਾਮ। ਅੱਸੂ ਆਸਾ ਪੂਰੀਆਂ ਜਬ ਗੁਰ ਭਏ ਦਿਆਲ, ਚਰਨੀ ਲਾਵੋ ਦਾਸ ਕੋ ਕਰੋ ਪ੍ਰਭੂ ਪ੍ਰਤਪਾਲ। ਅੱਸੂ ਆਸਾ ਪੂਰੀਆਂ ਜਬ ਗੁਰ ਭਏ ਦਿਆਲ, ਚਰਨੀ ਲਾਵੋ ਦਾਸ ਕੋ ਕਰੋ ਪ੍ਰਭੂ ਪ੍ਰਤਪਾਲ। ਪ੍ਰੇਮ ਤਾਰ ਗੁਰ ਨਾਮ ਮਨ ਗਲ ਪਵੋ ਮਾਲ। ਦਰਸ਼ਨ ਕਰ ਗੁਰ ਚਰਨ ਕੋ ਤਬ ਹੀ ਭਏ ਨਿਹਾਲ। ਗੁਰ ਚਰਨੀ ਲਗ ਭਗਤ ਕਰ ਤਿਆਗ ਮੋਹ ਕਾ ਜਾਲ। ਗੁਰੂ ਭਗਤੀ ਤਬ ਪਾਈਐ ਜੇ ਹੋਵੇ ਲਿਖਿਆ ਭਾਗ। ਦਾਸਾ ਭਗਤੀ ਇਹੀ ਹੈ ਸਮ ਤਮ ਜਾਨੋ ਲਾਲ। ਦਾਸਾ ਭਗਤੀ ਇਹੀ ਹੈ ਸਭ ਤਮ ਜਾਨੋ ਲਾਲ। ਕਰੋ ਅਭੀ ਪਛਤਾਓਗੇ ਫਿਰ ਹਾਥ ਨ ਆਵੇ ਕਾਲ।
ਏ ਦਾਸਾ ਭਗਤੀ ਕੀਨੀ ਬਿਰਲੇ ਵੀਰ। ਸਵਾਸ ਸਵਾਸ ਆਗਿਆ ਰਾਖਿਓ ਧੀਰ। ਰਹੇ ਸਦਾ ਵਿੱਚ ਆਗਿਆ, ਇਹੋ ਭਗਤ ਮਹਾਨ। ਦਾਸਾ ਭਗਤੀ ਈਐ, ਦਾਸਨ ਦਾਸ ਬਿਖਾਨ। ਬੁੱਧ ਸੁਧ ਤਬ ਹੋਈ ਹੈ, ਪਾਵੈ ਨਿਰਮਲ ਗਿਆਨ। ਅਸੂ ਪੂਰਨ ਆਦ ਜਬ ਗੁਰਦੇਵ ਵਿਖਿਆਨ। ਰਵਿਦਾਸ ਗੁਰੂ ਚਰਨਨ ਕਾ ਕਰਤ ਸਦਾ ਹੈ ਧਿਆਨ। ਜਪੋ ਜੀ ਸਤਨਾਮ। ਧੰਨ ਧੰਨ ਜਗਤ guru ravidass Maharaj ji ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਨਿੱਘ ਮਾਣ ਰਹੀ ਗੁਰੂ ਚਰਨਾਂ ਦੇ ਵਿੱਚ ਜੁੜ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਜਗਤ ਪਿਤਾ Satguru Ravidass Maharaj ji ਦੀ ਅਪਾਰ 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 ਕਿਰਪਾ ਦੇ ਨਾਲ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਅੱਸੂ ਦਾ ਮਹੀਨਾ ਆਰੰਭ ਹੋਇਆ ਹੈ। ਆਪ ਸਭ ਸੰਗਤਾਂ ਨੇ ਅੱਸੂ ਦਾ ਮਹੀਨਾ ਸਰਵਣ ਕੀਤਾ ਹੈ। ਆਪ ਸਭ ਸੰਗਤਾਂ ਲਈ ਇਹ ਮਹੀਨਾ ਖੁਸ਼ੀਆਂ ਭਰਿਆ ਵੇ। ਆਪ ਸਭ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ। ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਜੀ ਜੋ ਸੰਗਤ ਆਪ ਜੀ ਦੇ ਦਰ 'ਤੇ ਆਵੇ, ਆਪਣੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਕੇ ਜਾਵੇ। ਆਈ ਹੋਈ ਸੰਗਤ ਦੀ ਹਾਜ਼ਰੀ ਕਬੂਲ ਕਰਨੀ, ਤਨ ਮਨ ਧਨ ਨਾਲ ਕੀਤੀ ਸੇਵਾ ਕਬੂਲ ਕਰਨੀ, ਜਿਨ੍ਹਾਂ ਖਜ਼ਾਨੇ ਚੋਂ ਮਾਇਆ ਹੀ ਖਜ਼ਾਨੇ ਸਦਾ ਭਰੇ ਤੇ ਭਰਪੂਰ ਰੱਖਣੇ, ਨੇਕ ਕਮਾਈ ਬਰਕਤ ਪਾਉਣੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ, ਮਾੜੀ ਸੰਗਤ ਤੋਂ ਬਚਾਉਣਾ, ਬੱਚਿਆਂ ਨੂੰ ਆਪਣੇ ਮਾਤਾ ਪਿਤਾ ਦੇ ਕਹਿਣੇ ਕਾਰ ਆਗਿਆਕਾਰੀ ਕਰਨਾ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ Satguru Ravidass Maharaj ਜੀ ਸਾਨੂੰ ਆਪਣੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਮਾਧਿਅਮ ਰਾਹੀਂ ਸਾਨੂੰ ਕੀ ਉਪਦੇਸ਼ ਦਿੰਦੇ ਹਨ ਕਿ ਇਹ ਮਹੀਨਾ ਸਾਨੂੰ ਕਿਸ ਤਰ੍ਹਾਂ ਬਤੀਤ ਕਰਨਾ ਚਾਹੀਦਾ ਹੈ, ਕਿਸ ਤਰ੍ਹਾਂ ਸਾਨੂੰ ਗੁਰੂ ਦੀ ਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਅੱਸੂ ਆਸਾਂ ਪੂਰੀਆਂ ਜਬ ਗੁਰ ਭਏ ਦਿਆਲ, ਚਰਨੀ ਲਾਵੋ ਦਾਸ ਕੋ ਕਰੋ ਪ੍ਰਭੂ ਪ੍ਰਿਤਪਾਲ। ਕਿ ਅੱਸੂ ਦੇ ਮਹੀਨੇ ਅੱਸੂ ਦੇ ਮਹੀਨੇ ਜੀਵ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਸਾਰੇ ਸੰਸਾਰ ਦੀ ਪਾਲਣਾ ਕਰਨ ਵਾਲਾ ਪ੍ਰਭੂ ਜੀ ਆਪਣੇ ਸੇਵਕਾਂ ਨੂੰ ਆਪਣੇ ਚਰਨਾਂ ਦੇ ਨਾਲ ਲਗਾ ਲਓ। ਪ੍ਰੇਮ ਤਾਰ ਗੁਰ ਨਾਮ ਮਨ ਗਲ ਪਾਵੋ ਮਾਲ, ਦਰਸ਼ਨ ਕਰ ਗੁਰ ਚਰਨ ਕੋ ਤਬ ਹੀ ਭਏ ਨਿਹਾਲ। ਕਿ ਪ੍ਰੇਮ ਦੀ ਤਾਰ ਪਾ ਕੇ, ਕਿ ਧਾਗਾ ਜਿਹੜਾ ਹੈ ਪ੍ਰੇਮ ਦਾ ਲੈਣਾ ਹੈ, ਪ੍ਰੇਮ ਦੀ ਤਾਰ ਪਾ ਕੇ ਗੁਰੂ ਦੇ ਨਾਮ ਦੀ ਮਾਲਾ ਗਲ ਵਿੱਚ ਪਾ ਕੇ, ਕਿ ਗੁਰੂ ਦੇ ਗਲ ਵਿੱਚ ਪ੍ਰੇਮ ਦੀ ਮਾਲਾ ਪਾ ਕੇ ਅਤੇ ਗੁਰੂ ਚਰਨਾਂ ਦੇ ਦਰਸ਼ਨ ਕਰਨ ਨਾਲ ਜੀਵ ਨਿਹਾਲ ਨਿਹਾਲ ਹੋ ਜਾਂਦਾ ਹੈ। ਕਿ ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਪ੍ਰੇਮ ਸਹਿਤ ਜੁੜਨਾ ਹੈ, ਪ੍ਰੇਮ ਦੇ ਨਾਲ ਕਹਿੰਦੇ ਮਾਲਾ ਲੈ ਕੇ ਗੁਰੂ ਦੇ ਗਲ ਵਿੱਚ ਪਾਉਣੀ ਹੈ, ਤਾਂ ਸਾਡਾ ਜੀਵਨ ਨਿਹਾਲ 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 ਹੋ ਜਾਣਾ ਹੈ। ਗੁਰੂ ਚਰਨੀ ਲਗ ਭਗਤ ਕਰ ਤਿਆਗ ਮੋਹ ਕਾ ਜਾਲ, ਗੁਰੂ ਭਗਤੀ ਤਬ ਪਾਈਏ ਜੇ ਹੋਵੇ ਲਿਖਿਆ ਭਾਗ। ਕਿ ਹੇ ਜੀਵ, ਗੁਰੂ ਦੇ ਚਰਨਾਂ ਨਾਲ ਭਗਤੀ ਕਰਕੇ ਮੋਹ ਦਾ ਜਾਲ ਤਿਆਗ ਦੇ। ਅਸੀਂ ਕੀ ਕਰਦੇ ਹਾਂ ਗੁਰੂ ਪਿਆਰੀ ਸਾਧ ਸੰਗਤ ਜੀਓ? ਸਤਿਗੁਰ ਕੀ ਸਾਨੂੰ ਫਰਮਾਉਂਦੇ ਹਨ ਤੇ ਅਸੀਂ ਕੀ ਕਰਦੇ ਹਾਂ? ਅਸੀਂ ਮੋਹ ਮਾਇਆ ਦੇ ਜਾਲ ਵਿੱਚ ਫਸੇ ਹੋਏ ਹਾਂ ਕਿ ਆਪਣੇ ਪਰਿਵਾਰ ਦੇ ਨਾਲ, ਆਪਣੇ ਕਾਰੋਬਾਰ ਦੇ ਵਿੱਚ ਅਸੀਂ ਹਮੇਸ਼ਾ ਜਕੜੇ ਰਹਿੰਦੇ ਹਾਂ, ਕਿ ਕਾਰੋਬਾਰ ਦੇ ਵਿੱਚ ਲੱਗੇ ਰਹਿੰਦੇ, ਆਪਣਾ ਜੀਵਨ ਉਹਦੇ ਵਿੱਚ ਹੀ ਲਗਾ ਲੈਂਦੇ। ਆਪਣੇ ਵਾਸਤੇ ਆਪਣੇ ਕਦੇ ਹਿਰਦੇ ਨੂੰ, ਆਪਣੀ ਰੂਹ ਨੂੰ ਕਦੇ ਸਵਾਰਨ ਦਾ ਸਮਾਂ ਹੀ ਨਹੀਂ ਕੱਢਿਆ। ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਭਾਈ, ਤੂੰ ਆਪਣਾ ਸਮਾਂ, ਕੁਝ ਸਮਾਂ ਕੱਢ ਕੇ ਆਪਣੇ ਹਿਰਦੇ ਨੂੰ ਵੀ ਸਵਾਰਨ ਦੀ ਕੋਸ਼ਿਸ਼ ਕਰ। ਗੁਰੂ ਭਗਤੀ ਉਦੋਂ ਹੀ ਮਿਲਦੀ ਹੈ ਕਿ ਕਹਿੰਦੇ ਗੁਰੂ ਦੀ ਸੇਵਾ ਉਦੋਂ ਹੀ ਮਿਲਣੀ ਹੈ, ਗੁਰੂ ਦੀ ਸਮਝ ਉਦੋਂ ਹੀ ਆਉਣੀ ਹੈ ਜਦੋਂ ਅਸੀਂ ਗੁਰੂ ਚਰਨਾਂ ਨਾਲ ਜੁੜਾਂਗੇ। ਕਹਿੰਦੇ ਬੱਚੇ ਨੂੰ ਪੜ੍ਹਾਈ ਉਦੋਂ ਹੀ ਹੋਣੀ ਆਉਂਦੀ ਹੈ ਜਦੋਂ ਉਹ ਸਕੂਲ ਦੇ ਵਿੱਚ ਦਾਖਲਾ ਲੈਂਦਾ। ਦਾਖਲਾ ਲੈਣ ਤੋਂ ਬਾਅਦ ਇਹ ਨਹੀਂ ਕਿ ਬੱਚੇ ਦਾ ਦਾਖਲਾ ਹੋ ਗਿਆ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ ਉਸ ਨੂੰ ਕਲਾਸ ਵਿੱਚ ਜਾਣ ਦੀ ਲੋੜ ਨਹੀਂ, ਉਹਨੂੰ ਹਰ ਰੋਜ਼ ਕਲਾਸ ਵਿੱਚ ਜਾਣਾ ਪੈਣਾ ਹੈ। ਗੁਰੂ ਦੀ ਕਲਾਸ ਦੇ ਵਿੱਚ ਹਾਜ਼ਰੀ ਲਗਾਉਣੀ ਪੈਣੀ ਹੈ, ਤਾਂ ਹੀ ਉਹ ਕਹਿੰਦੇ ਜਦੋਂ ਕੋਈ ਡਿਗਰੀ, ਕੋਈ ਸਰਟੀਫਿਕੇਟ, ਭਾਵੇਂ ਪੰਜਵੀਂ ਦਾ, ਭਾਵੇਂ ਜਾ ਕੇ ਦਸਵੀਂ ਦਾ, ਜਾਂ ਕੋਈ ਡਿਗਰੀ ਪ੍ਰਾਪਤ ਕਰਨੀ, ਕਹਿੰਦੇ ਹਰ ਰੋਜ਼ ਸਕੂਲ ਦੇ ਵਿੱਚ ਜਾਣਾ ਪੈਣਾ। ਆਪਣੀ ਮਰਜ਼ੀ ਦੇ ਨਾਲ ਆਪਾਂ ਜੋ ਮਰਜ਼ੀ ਕਰੀਏ ਜੀ, ਭਾਵ ਕਿ ਕਹਿੰਦੇ ਘਰ ਬੈਠੇ ਆਪਾਂ ਭਗਤੀ ਜਿੰਨੀ ਮਰਜ਼ੀ ਕਰ ਲਈਏ, ਕਹਿੰਦੇ ਉਹ ਕਿਸੇ ਕੰਮ ਨਹੀਂ ਆਉਣੀ ਜਿੰਨਾ ਚਿਰ ਸਾਡਾ ਗੁਰੂ ਨਹੀਂ ਹੈ। ਤੇ ਗੁਰੂ ਜਦੋਂ ਸਾਡੇ ਨਾਲ ਹੋ ਜਾਂਦਾ ਤੇ ਫਿਰ ਭਾਗਾਂ ਦੇ ਵਿੱਚ ਗੁਰੂ ਸਾਡੇ ਸਤਸੰਗ ਵੀ ਲਿਖ ਦਿੰਦਾ, ਬਾਣੀ ਪੜ੍ਹਨਾ ਸੁਣਨਾ ਵੀ ਲਿਖ ਦਿੰਦਾ। ਜੇ ਹੋਵੇ ਲਿਖਿਆ ਭਾਗ, ਕਿ ਭਾਗਾਂ ਦੇ ਵਿੱਚ ਉਦੋਂ ਹੀ ਗੁਰੂ ਲਿਖਦਾ, ਕਹਿੰਦੇ ਜਦੋਂ ਅਸੀਂ ਦੋ ਕਦਮ ਅਸੀਂ ਦੋ ਕਦਮ ਗੁਰੂ ਵੱਲ ਨੂੰ ਚੱਲ ਕੇ ਜਾਂਦੇ ਹਾਂ ਤੇ ਉਹ ਹਜ਼ਾਰਾਂ ਕਦਮ ਸਾਡੇ ਵੱਲ ਨੂੰ ਵਧਾ ਕੇ ਸਾਡੀ ਬਾਂਹ ਫੜ ਲੈਂਦਾ, ਸਾਡਾ ਜੀਵਨ ਸਫਲਾ ਕਰ ਦਿੰਦਾ ਹੈ। ਦਾਸਾ ਭਗਤੀ ਇਹੀ ਹੈ, ਸਪਤਮ ਜਾਨੋ ਲਾਲ, ਕਰੋ ਅਭੀ ਪਛਤਾਓਗੇ ਫਿਰ ਹਾਥ ਨ ਆਵੇ ਕਾਲ। ਕਹਿੰਦੇ ਇਹੀ ਪ੍ਰਭੂ ਦੀ ਦਾਸਾ ਭਗਤੀ ਸੱਤਵੀਂ ਹੈ, ਇਸ ਨੂੰ ਜਾਣਨਾ ਕਰ ਕਿ ਭਾਈ ਪ੍ਰਭੂ ਦੀ ਭਗਤੀ ਨੂੰ ਜਾਣਨਾ ਕਰ, ਸੇਵਾ ਸਿਮਰਨ ਕਮਾਈ ਕਰ, ਪ੍ਰਭੂ ਦੀ ਭਗਤੀ ਕਰੋ, ਨਹੀਂ ਤਾਂ ਪਛਤਾਉਣਾ ਪੈਣਾ ਹੈ। ਫਿਰ ਦੁਬਾਰਾ ਜਨਮ ਹੱਥ ਨਹੀਂ ਆਉਣਾ। ਕਿ ਇਹ ਜਿਹੜਾ ਅਨਮੋਲ ਜਨਮ ਹੈ, ਬਹੁਤ ਜਨਮ ਵਿਛੜੇ ਥੇ ਮਾਧੋ। ਸਤਿਗੁਰਾਂ ਨੇ ਵੀ ਆਪਣੀ ਬਾਣੀ ਦੇ ਵਿੱਚ ਲਿਖ ਦਿੱਤਾ ਕਿ ਬਹੁਤ ਜਨਮਾਂ ਤੋਂ ਬਾਅਦ ਇਹ ਅਨਮੋਲ ਜਨਮ ਮਿਲਿਆ ਹੈ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਿ ਇਹ ਜਨਮ ਮੇਰਾ ਹੁਣ ਤੇਰੇ ਲੇਖੇ ਲੱਗ ਗਿਆ ਹੈ। ਲੇਖੇ ਦਾ ਮਤਲਬ ਇਹ ਨਹੀਂ ਕਿ ਅਸੀਂ ਕੰਮ ਕਾਰ ਛੱਡ ਦੇਣਾ ਹੈ, ਘਰ ਪਰਿਵਾਰ ਛੱਡ ਦੇਣਾ ਹੈ। ਸਤਿਗੁਰੂ ਜੀ ਕਹਿੰਦੇ ਬਨ ਖੋਜਨ ਕਾ ਜਾਇ ਰੇ ਰਾਮ ਅਲੋਪਾ ਨਾਹੀ। ਉਹ ਭਾਈ ਬਨ ਦੇ ਵਿੱਚ ਜਾਣ ਕੇ, ਭਾਵ ਜੰਗਲਾਂ ਵਿੱਚ ਜਾਣ ਕੇ ਪਰਮਾਤਮਾ ਨੂੰ ਲੱਭਣ ਦੀ ਲੋੜ ਨਹੀਂ ਹੈ ਕਿ ਉਹ ਪਰਮਾਤਮਾ ਜੰਗਲਾਂ ਦੇ ਵਿੱਚ ਬੈਠਾ। ਉਹ ਕਹਿੰਦਾ ਤੇਰੇ ਘਰ ਦੇ ਵਿੱਚ ਵੀ ਬੈਠਾ ਹੈ, ਘਰ ਦੇ ਵਿੱਚ ਉਸ ਨੂੰ ਮਿਲ ਜਾਣਾ ਹੈ। ਕਾ ਮਥੁਰਾ ਕਾ ਦਵਾਰਕਾ ਕਾ ਕਾਸ਼ੀ ਹਰਿਦੁਆਰ, ਰਵਿਦਾਸ ਖੋਜਾ ਦਿਲ ਆਪਣਾ ਤੋ ਮਿਲਿਆ ਦਿਲਦਾਰ। ਕਹਿੰਦੇ ਕੀ ਲੋੜ ਹੈ ਤੀਰਥ ਸਥਾਨਾਂ ਤੇ ਜਾ ਕੇ, ਜੰਗਲਾਂ ਪਹਾੜਾਂ ਦੇ ਵਿੱਚ ਜਾ ਕੇ ਲੱਭਣ ਦੀ ਲੋੜ ਨਹੀਂ, ਉਹ ਤਾਂ ਆਪਣੇ ਅੰਦਰ ਬੈਠਾ ਹੈ, ਕਿਤੇ ਬਾਹਰ ਜਾ ਕੇ ਨਹੀਂ। ਸਤਿਗੁਰ ਜੀ ਇਸੇ ਕਰਕੇ ਕਹਿੰਦੇ ਕਿ ਇਹ ਜਨਮ ਭਾਵ ਕਿ ਅਸੀਂ ਆਪਣਾ ਜਿਹੜਾ ਨਾਮ ਸਿਮਰਨ ਦੇ ਨਾਲ ਆਪਣਾ ਸਮਾਂ ਕੱਢ ਕੇ, ਕੁਝ ਸਮਾਂ ਕੱਢ ਕੇ ਗੁਰੂ ਦੇ ਚਰਨਾਂ ਨਾਲ ਜੁੜਨਾ ਹੈ, ਗੁਰੂ ਦੇ ਚਰਨਾਂ ਜਾਣ ਕੇ ਬੈਠ ਕੇ ਗੁਰੂ ਦੀ ਬਾਣੀ ਸੁਣਨੀ ਹੈ, ਪੜ੍ਹਨੀ ਹੈ। ਇਸੇ ਕਰਕੇ ਸਤਿਗੁਰਾਂ ਨੇ ਇਹ ਦਿਨ ਸਾਨੂੰ ਬਖਸ਼ੇ ਹਨ ਕਿ ਸੰਗਰਾਂਦ ਤੇ ਬਹਾਨਾ ਮਿਲ ਜਾਂਦਾ ਸਾਨੂੰ ਗੁਰੂ ਦੇ ਚਰਨਾਂ ਨਾਲ ਜੁੜਨ ਦਾ, ਵੀ ਅੱਜ ਸੰਗਰਾਂਦ ਹੈ, ਅੱਜ ਐਤਵਾਰ ਹੈ, ਅੱਜ ਪੁੰਨਿਆ ਹੈ। ਆਪਾਂ ਇਸ ਤਰ੍ਹਾਂ ਗੁਰੂ ਦੇ ਚਰਨਾਂ ਨਾਲ ਜੁੜ ਕੇ ਗੁਰੂ ਦੀ ਬਾਣੀ ਨਾਲ ਜੁੜ ਜਾਂਦੇ ਹਾਂ। ਸਤਿਗੁਰ ਜੀ ਕਹਿੰਦੇ ਇਹ ਦਾਸਾ ਭਗਤੀ ਕੀਨੇ ਬਿਰਲੇ ਵੀਰ, ਸਵਾਸ ਸਵਾਸ ਆਗਿਆ ਰਾਖਿਓ ਧੀਰ। ਕਿ ਇਹ ਦਾਸਾ ਭਗਤੀ ਕਿਸੇ ਵਿਰਲੇ ਪੁਰਸ਼ ਨੇ ਕੀਤੀ ਹੈ, ਜੇ ਸਵਾਸ ਸਵਾਸ ਪ੍ਰਭੂ ਦਾ ਸਿਮਰਨ ਕਰਕੇ ਉਸ ਦੀ ਆਗਿਆ ਵਿੱਚ ਰਹਿੰਦਾ ਹੈ। ਰਹੇ ਸਦਾ ਵਿੱਚ ਆਗਿਆ ਇਹੋ ਭਗਤ ਮਹਾਨ, ਦਾਸਾ ਭਗਤੀ ਇਹੀ ਹੈ ਦਾਸਨ ਦਾਸ ਬਿਖਾਨ। ਪ੍ਰਭੂ ਦੇ ਹੁਕਮ ਵਿੱਚ ਰਹਿਣਾ ਇਹ ਭਗਤੀ ਮਹਾਨ ਹੈ ਕਿ ਗੁਰੂ ਦੇ ਹੁਕਮ ਦੇ ਵਿੱਚ ਰਹਿਣਾ। ਗੁਰੂ ਨੇ ਦੱਸ ਦਿੱਤਾ ਕਿ ਭਾਈ ਆਹ ਕੰਮ ਮਾੜਾ, ਇਹ ਨਹੀਂ ਕਰਨਾ, ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦੀ ਬੁਰਾਈ ਨਹੀਂ ਕਰਨੀ। ਤਾਂ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਨਿੰਦਿਆ ਚੁਗਲੀ ਕਿਸੇ ਦੀ ਨਹੀਂ ਕਰਨੀ। ਕਹਿੰਦੇ ਕਿਸੇ ਦੀ ਲੀਕ ਪਿੱਟਣ ਨਾਲੋਂ, ਭਾਵ ਕਿ ਦੂਸਰੇ ਨੂੰ ਮਾੜਾ ਕਹਿਣ ਨਾਲੋਂ ਆਪਣੇ ਆਪ ਨੂੰ ਅਸੀਂ ਚੰਗਾ ਕਰਨ ਦੀ ਕੋਸ਼ਿਸ਼ ਕਰੀਏ। ਇਹੀ ਦਾਸਾਂ ਦੀ ਭਗਤੀ ਹੈ ਜੋ ਪ੍ਰਭੂ ਦੇ ਦਾਸਾਂ ਦਾ ਦਾਸ ਸਮਝਿਆ ਜਾਂਦਾ ਹੈ। ਬੁੱਧ ਸੁੱਧ ਤਬ ਹੋਈਐ ਪਾਵੇ ਨਿਰਮਲ ਗਿਆਨ, ਅਸੂ ਪੂਰਨ ਆਸ ਸਭ ਗੁਰਦੇਵ ਖਿਆਨ। ਕਿ ਜੀਵ ਨੂੰ ਵਿਵੇਕ ਬੁੱਧੀ ਅਤੇ ਸੋਝੀ ਉਸ ਸਮੇਂ ਹੁੰਦੀ ਹੈ ਜਦੋਂ ਪ੍ਰਭੂ ਦੇ ਨਿਰਮਲ ਗਿਆਨ ਦੀ ਪ੍ਰਾਪਤੀ ਹੁੰਦੀ, ਕਿ ਗੁਰੂ ਦੇ ਚਰਨਾਂ ਨਾਲ ਆਣ ਕੇ ਜੁੜ ਕੇ ਗੁਰੂ ਦੀ ਬਾਣੀ ਬਾਰੇ ਪਤਾ ਲੱਗਦਾ ਹੈ, ਗੁਰੂ ਦੇ ਇਤਿਹਾਸ ਬਾਰੇ ਪਤਾ ਲੱਗਦਾ ਹੈ, ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਜੀਓ ਮਨ ਕਰਦਾ ਕਿ ਮੈਂ ਹੋਰ ਗੁਰੂ ਦੀ ਬਾਣੀ ਸੁਣਾਂ, ਹੋਰ ਗਿਆਨ ਪ੍ਰਾਪਤ ਕਰਾਂ। ਪ੍ਰਭੂ ਦਾ ਸਿਮਰਨ ਕਰਨ ਨਾਲ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਕਿ ਸਤਿਗੁਰੂ ਜੀ ਕਹਿੰਦੇ ਅੱਸੂ ਦੇ ਮਹੀਨੇ ਅਸੀਂ ਜਦੋਂ ਗੁਰੂ ਦੇ ਨਾਲ ਜੁੜਦੇ ਹਾਂ, ਗੁਰੂ ਦੀ ਬਾਣੀ ਨਾਲ ਜੁੜਦੇ ਹਾਂ, ਤਾਂ ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ। ਰਵਿਦਾਸ ਗੁਰੂ ਚਰਨਨ ਕਾ ਕਰ ਸਦਾ ਕਰਤ ਹੈ ਧਿਆਨ। ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਹਨ ਕਿ ਜੀਵ ਨੂੰ ਹਮੇਸ਼ਾ ਗੁਰੂ ਦੇ ਚਰਨਾਂ ਦਾ ਧਿਆਨ ਧਰਨਾ ਚਾਹੀਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਸਾਨੂੰ ਗੁਰੂ ਚਰਨਾਂ ਨਾਲ ਜੁੜ ਕੇ ਗੁਰੂ ਦੀ ਬਾਣੀ ਸਰਵਣ ਕਰਨੀ ਚਾਹੀਦੀ ਹੈ। ਗੁਰੂ ਦੀ ਬਾਣੀ ਪੜ੍ਹਾਂਗੇ, ਸਾਨੂੰ ਗਿਆਨ ਹੋਵੇਗਾ। ਸਾਡੀ ਗਿਆਨ ਦੀ ਜਿਹੜੀ ਕਹਿੰਦੇ ਗਿਆਨ ਦੀ ਬੁੱਧੀ ਜਿਹੜੀ ਉਹਦੇ ਵਿੱਚ ਵਾਧਾ ਹੁੰਦਾ ਹੈ। ਗਿਆਨ ਵਿੱਚ ਵਾਧਾ ਹੋਣ ਦੇ ਨਾਲ ਸਾਡੇ ਮਨ ਦੇ ਵਿੱਚੋਂ ਡਰ ਭੈ ਖਤਮ ਹੋ ਜਾਂਦਾ ਹੈ। ਇਸ ਕਰਕੇ ਹਮੇਸ਼ਾ ਗੁਰੂ ਵਾਲੇ ਬਣ ਕੇ, ਗੁਰੂ ਨਾਲ ਜੁੜ ਕੇ ਗੁਰੂ ਦੀ ਬਾਣੀ ਸਰਵਣ ਕਰੀਏ ਤੇ ਆਪਣਾ ਜੀਵਨ ਸਫਲਾ ਕਰੀਏ। ਸੋ ਅੱਜ ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਅੱਸੂ ਦਾ ਮਹੀਨਾ ਆਰੰਭ ਹੋਇਆ ਹੈ। ਆਪ ਸਭ ਸੰਗਤਾਂ ਲਈ ਇਹ ਮਹੀਨਾ ਖੁਸ਼ੀਆਂ ਭਰਿਆ ਵੀ ਖੁਸ਼ੀਆਂ ਭਰਿਆ ਬਤੀਤ ਹੋਵੇ, ਇਹੀ ਅਰਦਾਸ ਸਤਿਗੁਰਾਂ ਦੇ ਚਰਨਾਂ 'ਚ ਹੈ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ guru ravidass Maharaj ਕੀ ਜੈ। ਜੈ ਗੁਰਦੇਵ। ਧੰਨ ਗੁਰਦੇਵ। ਜਪੋ ਜੀ ਸਤਨਾਮ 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 ਜੀ।